ਅਸੀਂ ਰੁਕਣੇ ਵਾਲੇ ਬੰਨ੍ਹ ਉੱਤੇ ਆ, ਤਾਂ ਜਿਹੜੀਆਂ ਸੰਗਤਾਂ ਨੇ ਉਹ ਬੜੀ ਸੇਵਾ ਕਰ ਰਹੇ ਨੇ। ਗੱਲਬਾਤ ਕਰਾਂਗੇ ਆਪਾਂ। ਤਸਵੀਰਾਂ ਵੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਉਹ ਸੱਪ ਵਾਂਗੂ ਮੇਹ ਰਿਹਾ ਵਾ। ਜਿਹੜਾ ਪਾਣੀ ਹੈ ਬਿਲਕੁਲ ਉਹ ਤੇਜ਼ ਹੋ ਚੁੱਕਿਆ ਵਾ, ਤਾਂ ਸੱਪ ਵਾਂਗੂ ਮੇਹ ਰਿਹਾ ਜਿਹੜਾ ਪਾਣੀ ਪਿੱਛੋਂ ਬਿਲਕੁਲ ਤੇਜ਼ ਹੋ ਰਿਹਾ। ਅੱਜ ਕਹਿੰਦੇ ਨੇ ਪੀਰਾਂ ਫਕੀਰਾਂ ਦੀ, ਰਿਸ਼ੀਆਂ ਮੁਨੀਆਂ ਦੀ ਪੰਜਾਬ ਦੀ ਧਰਤੀ ਹੈ। ਤਾਂ ਇਸ ਵਕਤ ਸਾਡੇ ਨਾਲ ਮਹਾਂਪੁਰਸ਼ ਨੇ, ਮਹਾਂਪੁਰਸ਼ ਜਿਹੜੀ ਸੇਵਾ ਕਰਾ ਰਹੇ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਹਾਂਪੁਰਸ਼ੋ, ਦਿਨੋਂ ਦਿਨ ਜਿਹੜਾ ਇਹ ਪਾਣੀ ਦਾ ਵਹਾਅ ਵੱਧਦਾ ਜਾ ਰਿਹਾ, ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਫਤਿਹ।
ਤੇ ਹਾਂਜੀ।
ਵੇਖੋ ਜੀ, ਇਹ ਜਿਹੜਾ ਪਾਣੀ ਦਾ ਵਹਾਅ ਵਾ, ਰਾਤ 1.5 ਫੁੱਟ ਪਾਣੀ ਵਧ ਗਿਆ ਸੀ ਤੇ ਹੁਣ ਦੋ ਬੰਨ੍ਹ ਪਿੱਛੇ ਟੁੱਟ ਗਏ ਆ ਤੇ ਹੁਣੇ ਹੁਣੇ ਪਤਾ ਲੱਗਾ ਵੀ ਜਿਹੜਾ ਭਾਖੜਾ ਡੈਮ ਤੋਂ ਆ ਪਾਣੀ ਹੋਰ ਵਧਾ ਦਿੱਤਾ ਗਿਆ ਵਾ, ਪਰ ਅੱਜ ਤੱਕ ਤਾਂ ਪਾਣੀ ਵਧਦਾ ਗਿਆ ਵਾ। ਅਗਲੇ ਬੰਨੇ ਜਿਹੜਾ ਸਿੱਖ ਸੰਗਤਾਂ ਵਾ, ਮਹਾਂਪੁਰਖ ਬਾਬਾ ਤਾਰਾ ਸਿੰਘ ਜੀ ਸਰਹਾਈ ਸਾਹਿਬ ਵਾਲੇ, ਉਹਨਾਂ ਦੇ ਚਰਨ ਸੇਵਕ ਬਾਬਾ ਘੋਲਾ ਸਿੰਘ ਜੀ, ਜਥੇਦਾਰ ਬਾਬਾ ਗਿਆਨ ਸਿੰਘ ਜੀ, ਹੋਰ ਵੀ ਸੰਪਰਦਾ ਇੱਥੇ ਆਈਆਂ, ਮਹਾਂਪੁਰਖ ਆਏ ਆ। ਤੇ ਪਰ ਇਹ ਆ ਵੀ ਸਿੱਖ ਸੰਗਤਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਸਾਰੇ ਪੰਜਾਬ ਦੇ ਵਿੱਚੋਂ ਵੀ ਮੈਂ ਸਮਝਦਾ ਵੀ ਜਿੰਨਾ ਸਿੱਖ ਸੰਗਤ ਨੇ ਸਹਿਯੋਗ ਦੇ ਕੇ ਇਹ ਬੰਨ੍ਹ ਨੂੰ ਠੱਲ੍ਹ ਪਾਈ ਆ, ਤੇ ਮਹਾਂਪੁਰਖ ਇੱਥੇ ਵੱਡੇ ਆਏ, ਬਾਬੇ ਘੋਲਾ ਹੁਣੀ ਬਚਨ ਕਰ ਗਏ ਆ ਵੀ ਗੁਰਮੁਖੋ ਪਿਆਰਿਓ, ਇਹ ਨਹੀਂ ਜੇ ਟੁੱਟਣਾ, ਇਹ ਤਾਂ ਬਿਲਕੁਲ ਐ ਚੜ੍ਹਦੀ ਕਲਾ ਨਾਲ ਹੋ ਗਿਆ ਵਾ, ਕੋਈ ਗੱਲ ਨਹੀਂ ਗੀ।
ਬੋਲੇ ਸੋ ਨਿਹਾਲ।
ਇਹ ਕਰਕੇ ਅਸੀਂ
ਤਾਂ ਵੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਆ ਉਹ ਆਪਣੇ ਸੇਵਾ ਦੇ ਵਿੱਚ ਜਿਹੜੀ ਆ ਇੰਨੀ ਦਿਨ ਪਰ ਰਾਤ ਕਰਕੇ ਜਿਹੜਾ ਬੰਨ੍ਹ ਬੰਨ੍ਹਿਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਦਈਏ, ਜਿਹੜੀ ਪਾਣੀ ਹੈ ਸੱਪ ਵਾਂਗੂ ਮੇਲਦਾ ਜਾ ਰਿਹਾ ਆ ਰਿਹਾ ਤੇ ਵੱਧ ਤੋਂ ਵੱਧ ਇਸ ਵਕਤ ਅਸੀਂ ਤਸਵੀਰਾਂ ਤੁਹਾਨੂੰ Makhu ਦੇ ਪਿੰਡ ਰੁੜਕੇ ਵਾਲੇ ਦੀਆਂ ਦਿਖਾ ਰਹੇ ਆ। ਰੁਕਣੇ ਵਾਲਾ ਪਿੰਡ ਹੈ, Makhu ਦੇ ਨਾਲ ਲਾਗੇ ਆ। ਅਸੀਂ ਰੁਕਣੇ ਵਾਲੇ ਬੰਨ੍ਹ ਉੱਤੇ ਆ, ਤਾਂ ਜਿਹੜੀਆਂ ਸੰਗਤਾਂ ਨੇ ਉਹ ਬੜੀ ਸੇਵਾ ਕਰ ਰਹੇ ਨੇ। ਗੱਲਬਾਤ ਕਰਾਂਗੇ ਆਪਾਂ। ਤਸਵੀਰਾਂ ਵੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਉਹ ਸੱਪ ਵਾਂਗੂ ਮੇਹ ਰਿਹਾ ਵਾ। ਜਿਹੜਾ ਪਾਣੀ ਹੈ ਬਿਲਕੁਲ ਉਹ ਤੇਜ਼ ਹੋ ਚੁੱਕਿਆ ਵਾ, ਤਾਂ ਸੱਪ ਵਾਂਗੂ ਮੇਹ ਰਿਹਾ ਜਿਹੜਾ ਪਾਣੀ ਪਿੱਛੋਂ ਬਿਲਕੁਲ ਤੇਜ਼ ਹੋ ਰਿਹਾ। ਅੱਜ ਕਹਿੰਦੇ ਨੇ ਪੀਰਾਂ ਫਕੀਰਾਂ ਦੀ, ਰਿਸ਼ੀਆਂ ਮੁਨੀਆਂ ਦੀ ਪੰਜਾਬ ਦੀ ਧਰਤੀ ਹੈ। ਤਾਂ ਇਸ ਵਕਤ ਸਾਡੇ ਨਾਲ ਮਹਾਂਪੁਰਸ਼ ਨੇ, ਮਹਾਂਪੁਰਸ਼ ਜਿਹੜੀ ਸੇਵਾ ਕਰਾ ਰਹੇ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਹਾਂਪੁਰਸ਼ੋ, ਦਿਨੋਂ ਦਿਨ ਜਿਹੜਾ ਇਹ ਪਾਣੀ ਦਾ ਵਹਾਅ ਵੱਧਦਾ ਜਾ ਰਿਹਾ, ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਫਤਿਹ।
ਤੇ ਹਾਂਜੀ।
ਵੇਖੋ ਜੀ, ਇਹ ਜਿਹੜਾ ਪਾਣੀ ਦਾ ਵਹਾਅ ਵਾ, ਰਾਤ 1.5 ਫੁੱਟ ਪਾਣੀ ਵਧ ਗਿਆ ਸੀ ਤੇ ਹੁਣ ਦੋ ਬੰਨ ਪਿੱਛੇ ਟੁੱਟ ਗਏ ਆ ਤੇ ਹੁਣੇ ਹੁਣੇ ਪਤਾ ਲੱਗਾ ਵੀ ਜਿਹੜਾ ਭਾਖੜਾ ਡੈਮ ਤੋਂ ਆ ਪਾਣੀ ਹੋਰ ਵਧਾ ਦਿੱਤਾ ਗਿਆ ਵਾ, ਪਰ ਅੱਜ ਤੱਕ ਤਾਂ ਪਾਣੀ ਵਧਦਾ ਗਿਆ ਵਾ। ਅਗਲੇ ਬੰਨੇ ਜਿਹੜਾ ਸਿੱਖ ਸੰਗਤਾਂ ਵਾ, ਮਹਾਂਪੁਰਖ ਬਾਬਾ ਤਾਰਾ ਸਿੰਘ ਜੀ ਸਰਹਾਈ ਸਾਹਿਬ ਵਾਲੇ, ਉਹਨਾਂ ਦੇ ਚਰਨ ਸੇਵਕ ਬਾਬਾ ਘੋਲਾ ਸਿੰਘ ਜੀ, ਜਥੇਦਾਰ ਬਾਬਾ ਗਿਆਨ ਸਿੰਘ ਜੀ, ਹੋਰ ਵੀ ਸੰਪਰਦਾ ਇੱਥੇ ਆਈਆਂ, ਮਹਾਂਪੁਰਖ ਆਏ ਆ। ਤੇ ਪਰ ਇਹ ਆ ਵੀ ਸਿੱਖ ਸੰਗਤਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਸਾਰੇ ਪੰਜਾਬ ਦੇ ਵਿੱਚੋਂ ਵੀ ਮੈਂ ਸਮਝਦਾ ਵੀ ਜਿੰਨਾ ਸਿੱਖ ਸੰਗਤ ਨੇ ਸਹਿਯੋਗ ਦੇ ਕੇ ਇਹ ਬੰਨ੍ਹ ਨੂੰ ਠੱਲ ਪਾਈ ਆ, ਤੇ ਮਹਾਂਪੁਰਖ ਇੱਥੇ ਵੱਡੇ ਆਏ, ਬਾਬੇ ਘੋਲਾ ਹੁਣੀ ਬਚਨ ਕਰ ਗਏ ਆ ਵੀ ਗੁਰਮੁਖੋ ਪਿਆਰਿਓ, ਇਹ ਨਹੀਂ ਜੇ ਟੁੱਟਣਾ, ਇਹ ਤਾਂ ਬਿਲਕੁਲ ਐ ਚੜ੍ਹਦੀ ਕਲਾ ਨਾਲ ਹੋ ਗਿਆ ਵਾ, ਕੋਈ ਗੱਲ ਨਹੀਂ ਗੀ।
ਬੋਲੇ ਸੋ ਨਿਹਾਲ।
ਇਹ ਕਰਕੇ ਅਸੀਂ
ਆ ਤਾਂ ਵੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਆ, ਉਹ ਆਪਣੇ ਸੇਵਾ ਦੇ ਵਿੱਚ ਜਿਹੜੀ ਆ ਇੰਨੀ ਦਿਨ ਪਰ ਰਾਤ ਕਰਕੇ ਜਿਹੜਾ ਬੰਨ ਬੰਨਿਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਦਈਏ, ਜਿਹੜੀ ਪਾਣੀ ਹੈ ਸੱਪ ਵਾਂਗੂ ਮੇਲਦਾ ਜਾ ਰਿਹਾ ਆ ਰਿਹਾ ਤੇ ਵੱਧ ਤੋਂ ਵੱਧ ਇਸ ਵਕਤ ਅਸੀਂ ਤਸਵੀਰਾਂ ਤੁਹਾਨੂੰ Makhu ਦੇ ਪਿੰਡ ਰੁੜਕੇ ਵਾਲੇ ਦੀਆਂ ਦਿਖਾ ਰਹੇ ਆ। ਰੁਕਣੇ ਵਾਲਾ ਪਿੰਡ ਹੈ, Makhu ਦੇ ਨਾਲ ਲਾਗੇ ਆ। ਅਸੀਂ ਰੁਕਣੇ ਵਾਲੇ ਬੰਨ ਉੱਤੇ ਆ, ਤਾਂ ਜਿਹੜੀਆਂ ਸੰਗਤਾਂ ਨੇ ਉਹ ਬੜੀ ਸੇਵਾ ਕਰ ਰਹੇ ਨੇ। ਗੱਲਬਾਤ ਕਰਾਂਗੇ ਆਪਾਂ। ਤਸਵੀਰਾਂ ਵੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਉਹ ਸੱਪ ਵਾਂਗੂ ਮੇਲ ਰਿਹਾ ਵਾ। ਜਿਹੜਾ ਪਾਣੀ ਹੈ ਬਿਲਕੁਲ ਉਹ ਤੇਜ਼ ਹੋ ਚੁੱਕਿਆ ਵਾ, ਤਾਂ ਸੱਪ ਵਾਂਗੂ ਮੇਲ ਰਿਹਾ ਜਿਹੜਾ ਪਾਣੀ ਪਿੱਛੋਂ ਬਿਲਕੁਲ ਤੇਜ਼ ਹੋ ਰਿਹਾ। ਅੱਜ ਕਹਿੰਦੇ ਨੇ ਪੀਰਾਂ ਫਕੀਰਾਂ ਦੀ, ਰਿਸ਼ੀਆਂ ਮੁਨੀਆਂ ਦੀ ਪੰਜਾਬ ਦੀ ਧਰਤੀ ਹੈ। ਤਾਂ ਇਸ ਵਕਤ ਸਾਡੇ ਨਾਲ ਮਹਾਂਪੁਰਸ਼ ਨੇ, ਮਹਾਂਪੁਰਸ਼ ਜਿਹੜੀ ਸੇਵਾ ਕਰਾ ਰਹੇ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਹਾਂਪੁਰਸ਼ੋ, ਦਿਨੋਂ ਦਿਨ ਜਿਹੜਾ ਇਹ ਪਾਣੀ ਦਾ ਵਹਾਅ ਵੱਧਦਾ ਜਾ ਰਿਹਾ, ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਫਤਿਹ।
ਤੇ ਹਾਂਜੀ।
ਵੇਖੋ ਜੀ, ਇਹ ਜਿਹੜਾ ਪਾਣੀ ਦਾ ਵਹਾਅ ਵਾ, ਰਾਤ 1.5 ਫੁੱਟ ਪਾਣੀ ਵਧ ਗਿਆ ਸੀ ਤੇ ਹੁਣ ਦੋ ਬੰਨ ਪਿੱਛੇ ਟੁੱਟ ਗਏ ਆ ਤੇ ਹੁਣੇ ਹੁਣੇ ਪਤਾ ਲੱਗਾ ਵੀ ਜਿਹੜਾ ਭਾਖੜਾ ਡੈਮ ਤੋਂ ਆ ਪਾਣੀ ਹੋਰ ਵਧਾ ਦਿੱਤਾ ਗਿਆ ਵਾ, ਪਰ ਅੱਜ ਤੱਕ ਤਾਂ ਪਾਣੀ ਵਧਦਾ ਗਿਆ ਵਾ। ਅਗਲੇ ਬੰਨੇ ਜਿਹੜਾ ਸਿੱਖ ਸੰਗਤਾਂ ਵਾ, ਮਹਾਂਪੁਰਖ ਬਾਬਾ ਤਾਰਾ ਸਿੰਘ ਜੀ ਸਰਹਾਈ ਸਾਹਿਬ ਵਾਲੇ, ਉਹਨਾਂ ਦੇ ਚਰਨ ਸੇਵਕ ਬਾਬਾ ਘੋਲਾ ਸਿੰਘ ਜੀ, ਜਥੇਦਾਰ ਬਾਬਾ ਗਿਆਨ ਸਿੰਘ ਜੀ, ਹੋਰ ਵੀ ਸੰਪਰਦਾ ਇੱਥੇ ਆਈਆਂ, ਮਹਾਂਪੁਰਖ ਆਏ ਆ। ਤੇ ਪਰ ਇਹ ਆ ਵੀ ਸਿੱਖ ਸੰਗਤਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਸਾਰੇ ਪੰਜਾਬ ਦੇ ਵਿੱਚੋਂ ਵੀ ਮੈਂ ਸਮਝਦਾ ਵੀ ਜਿੰਨਾ ਸਿੱਖ ਸੰਗਤ ਨੇ ਸਹਿਯੋਗ ਦੇ ਕੇ ਇਹ ਬੰਨ ਨੂੰ ਠੱਲ ਪਾਈ ਆ, ਤੇ ਮਹਾਂਪੁਰਖ ਇੱਥੇ ਵੱਡੇ ਆਏ, ਬਾਬੇ ਘੋਲਾ ਹੁਣੀ ਬਚਨ ਕਰ ਗਏ ਆ ਵੀ ਗੁਰਮੁਖੋ ਪਿਆਰਿਓ, ਇਹ ਨਹੀਂ ਜੇ ਟੁੱਟਣਾ, ਇਹ ਤਾਂ ਬਿਲਕੁਲ ਐ ਚੜ੍ਹਦੀ ਕਲਾ ਨਾਲ ਹੋ ਗਿਆ ਵਾ, ਕੋਈ ਗੱਲ ਨਹੀਂ ਗੀ।
ਬੋਲੇ ਸੋ
ਇਹ ਕਰਕੇ ਅਸੀਂ
ਆ ਤਾਂ ਵੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਆ, ਉਹ ਆਪਣੇ ਸੇਵਾ ਦੇ ਵਿੱਚ ਜਿਹੜੀ ਆ ਇੰਨੀ ਦਿਨ ਪਰ ਰਾਤ ਕਰਕੇ ਜਿਹੜਾ ਬੰਨ ਬੰਨਿਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਦਈਏ, ਜਿਹੜੀ ਪਾਣੀ ਹੈ ਸੱਪ ਵਾਂਗੂ ਮੇਲਦਾ ਜਾ ਰਿਹਾ ਆ ਰਿਹਾ ਤੇ ਵੱਧ ਤੋਂ ਵੱਧ ਇਸ ਵਕਤ ਅਸੀਂ ਤਸਵੀਰਾਂ ਤੁਹਾਨੂੰ Makhu ਦੇ ਪਿੰਡ ਰੁੜਕੇ ਵਾਲੇ ਦੀਆਂ ਦਿਖਾ ਰਹੇ ਆ। ਰੁਕਣੇ ਵਾਲਾ ਪਿੰਡ ਹੈ, Makhu ਦੇ ਨਾਲ ਲਾਗੇ ਆ। ਅਸੀਂ ਰੁਕਣੇ ਵਾਲੇ ਬੰਨ ਉੱਤੇ ਆ, ਤਾਂ ਜਿਹੜੀਆਂ ਸੰਗਤਾਂ ਨੇ ਉਹ ਬੜੀ ਸੇਵਾ ਕਰ ਰਹੇ ਨੇ। ਗੱਲਬਾਤ ਕਰਾਂਗੇ ਆਪਾਂ। ਤਸਵੀਰਾਂ ਵੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਉਹ ਸੱਪ ਵਾਂਗੂ ਮੇਹ ਰਿਹਾ ਵਾ। ਜਿਹੜਾ ਪਾਣੀ ਹੈ ਬਿਲਕੁਲ ਉਹ ਤੇਜ਼ ਹੋ ਚੁੱਕਿਆ ਵਾ, ਤਾਂ ਸੱਪ ਵਾਂਗੂ ਮੇਹ ਰਿਹਾ ਜਿਹੜਾ ਪਾਣੀ ਪਿੱਛੋਂ ਬਿਲਕੁਲ ਤੇਜ਼ ਹੋ ਰਿਹਾ। ਅੱਜ ਕਹਿੰਦੇ ਨੇ ਪੀਰਾਂ ਫਕੀਰਾਂ ਦੀ, ਰਿਸ਼ੀਆਂ ਮੁਨੀਆਂ ਦੀ ਪੰਜਾਬ ਦੀ ਧਰਤੀ ਹੈ। ਤਾਂ ਇਸ ਵਕਤ ਸਾਡੇ ਨਾਲ ਮਹਾਂਪੁਰਸ਼ ਨੇ, ਮਹਾਂਪੁਰਸ਼ ਜਿਹੜੀ ਸੇਵਾ ਕਰਾ ਰਹੇ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਹਾਂਪੁਰਸ਼ੋ, ਦਿਨੋਂ ਦਿਨ ਜਿਹੜਾ ਇਹ ਪਾਣੀ ਦਾ ਵਹਾਅ ਵੱਧਦਾ ਜਾ ਰਿਹਾ, ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਫਤਿਹ।
ਤੇ ਹਾਂਜੀ।
ਵੇਖੋ ਜੀ, ਇਹ ਜਿਹੜਾ ਪਾਣੀ ਦਾ ਵਹਾਅ ਵਾ, ਰਾਤ 1.5 ਫੁੱਟ ਪਾਣੀ ਵਧ ਗਿਆ ਸੀ ਤੇ ਹੁਣ ਦੋ ਬੰਨ ਪਿੱਛੇ ਟੁੱਟ ਗਏ ਆ ਤੇ ਹੁਣੇ ਹੁਣੇ ਪਤਾ ਲੱਗਾ ਵੀ ਜਿਹੜਾ ਭਾਖੜਾ ਡੈਮ ਤੋਂ ਆ ਪਾਣੀ ਹੋਰ ਵਧਾ ਦਿੱਤਾ ਗਿਆ ਵਾ, ਪਰ ਅੱਜ ਤੱਕ ਤਾਂ ਪਾਣੀ ਵਧਦਾ ਗਿਆ ਵਾ। ਅਗਲੇ ਬੰਨੇ ਜਿਹੜਾ ਸਿੱਖ ਸੰਗਤਾਂ ਵਾ, ਮਹਾਂਪੁਰਖ ਬਾਬਾ ਤਾਰਾ ਸਿੰਘ ਜੀ ਸਰਹਾਈ ਸਾਹਿਬ ਵਾਲੇ, ਉਹਨਾਂ ਦੇ ਚਰਨ ਸੇਵਕ ਬਾਬਾ ਘੋਲਾ ਸਿੰਘ ਜੀ, ਜਥੇਦਾਰ ਬਾਬਾ ਗਿਆਨ ਸਿੰਘ ਜੀ, ਹੋਰ ਵੀ ਸੰਪਰਦਾ ਇੱਥੇ ਆਈਆਂ, ਮਹਾਂਪੁਰਖ ਆਏ ਆ। ਤੇ ਪਰ ਇਹ ਆ ਵੀ ਸਿੱਖ ਸੰਗਤਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਸਾਰੇ ਪੰਜਾਬ ਦੇ ਵਿੱਚੋਂ ਵੀ ਮੈਂ ਸਮਝਦਾ ਵੀ ਜਿੰਨਾ ਸਿੱਖ ਸੰਗਤ ਨੇ ਸਹਿਯੋਗ ਦੇ ਕੇ ਇਹ ਬੰਨ ਨੂੰ ਠੱਲ ਪਾਈ ਆ, ਤੇ ਮਹਾਂਪੁਰਖ ਇੱਥੇ ਵੱਡੇ ਆਏ, ਬਾਬੇ ਘੋਲਾ ਹੁਣੀ ਬਚਨ ਕਰ ਗਏ ਆ ਵੀ ਗੁਰਮੁਖੋ ਪਿਆਰਿਓ, ਇਹ ਨਹੀਂ ਜੇ ਟੁੱਟਣਾ, ਇਹ ਤਾਂ ਬਿਲਕੁਲ ਐ ਚੜ੍ਹਦੀ ਕਲਾ ਨਾਲ ਹੋ ਗਿਆ ਵਾ, ਕੋਈ ਗੱਲ ਨਹੀਂ ਗੀ।
ਬੋਲੇ ਸੋ ਨਿਹਾਲ।
ਇਹ ਕਰਕੇ ਅਸੀਂ
ਆ ਤਾਂ ਵੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਆ ਉਹ ਆਪਣੇ ਸੇਵਾ ਦੇ ਵਿੱਚ ਜਿਹੜੀ ਆ ਇੰਨੀ ਦਿਨ ਪਰ ਰਾਤ ਕਰਕੇ ਜਿਹੜਾ ਬੰਨ ਬੰਨਿਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਦਈਏ, ਜਿਹੜੀ ਪਾਣੀ ਹੈ ਸੱਪ ਵਾਂਗੂ ਮੇਲਦਾ ਜਾ ਰਿਹਾ ਆ ਰਿਹਾ ਤੇ ਵੱਧ ਤੋਂ ਵੱਧ ਇਸ ਵਕਤ ਅਸੀਂ ਤਸਵੀਰਾਂ ਤੁਹਾਨੂੰ Makhu ਦੇ ਪਿੰਡ ਰੁੜਕੇ ਵਾਲੇ ਦੀਆਂ ਦਿਖਾ ਰਹੇ ਆ। ਰੁਕਣੇ ਵਾਲਾ ਪਿੰਡ ਹੈ, Makhu ਦੇ ਨਾਲ ਲਾਗੇ ਆ।